ਕਿੱਥੇ ਕੁ ਜਾਣਗੇ ਇਹ? ਕਿਹੜਾ ਉਰੇ ਖੜਨਗੇ? ਉਰੇ ਦਾ ਬੰਦਾ ਇਹ। ਇਹਨਾਂ ਤੇ ਬਹੁਤ ਖਰਚਾ ਪੈਣਾ ਹੈ, ਟੂਲ ਟੈਕਸਾਂ ਦਾ ਵੀ, ਪਰਚੀਆਂ ਦਾ ਵੀ, ਸਾਰੇ ਕਾਸੇ ਦਾ, ਗੱਡੀਆਂ ਦਾ ਵੀ। ਦਿਹਾੜੀਏ ਜਾਣਗੇ ਮੇਰੇ ਨਾਲ, ਮੇਰੇ ਵਰਗੇ ਲਾਹੁਣ ਵਾਲੇ, ਇਹਨਾਂ ਨੂੰ ਰਾਤ ਨੂੰ ਉਤਾਰਨ ਵਾਲੇ, ਦਿਨੇ ਚਾੜਨ ਵਾਲੇ।
ਤੇ 5-5 ਹਜ਼ਾਰ ਦੇ ਦੇ ਦੇ। ਉਹਨਾਂ ਗੱਲ ਸੁਣ ਮੇਰੀ, ਉਹਦਾ ਕੰਮ ਕਰ, 5-5 ਹਜ਼ਾਰ ਦੇ ਦੇ ਦੇ।
ਨਾ ਗੱਲ ਸੁਣ ਲੈ ਮੇਰੀ, ਉਰਾ ਕਰਨੀ ਬਈ ਸਾਈ ਐ ਨਹੀਂ, ਤੂੰ ਮੇਰਾ ਦੋਖੀ ਨਹੀਂ ਹੈਗਾ।
ਦੇ ਦੇ 5000 ਦੇ। ਮੈਂ ਨਹੀਂ
ਮਾਲ ਦੇ ਮੁੱਲ ਮੇਮਨੇ ਵਿਕਣਗੇ।
ਮਾਲ ਦੇ ਮੁੱਲ ਲਾ ਫਿਰ,
ਹੋਰ ਬਈ ਰਾਜੂ, ਸਤਿ ਸ੍ਰੀ ਅਕਾਲ ਸਰਦਾਰਾ। ਠੀਕ ਹੈ, ਮੁੱਲ ਲਾਤਾ ਉਹਨੇ, ਲਾਤਾ ਤੈਨੂੰ 17,000 ਆਖਰੀ।
ਲਾ ਮੁੱਲ। ਹਾਂ, ਅੱਛਾ,
ਦੇਣੇ ਨੇ ਦਈ, ਨਹੀਂ ਦੇਣੇ ਨਾ ਦੇਈ। ਆ ਜਾ, ਕਹਿੰਦਾ ਕਰਨੈਲ ਸਿਆਂ ਮੰਡੀ ਚੱਲੀਏ, ਵਿਹਲੇ ਕੀ ਕਰਾਂਗੇ ਉਰੇ।
ਮੈਂ ਆਹੋ ਉਹ ਗੱਲ ਆ। ਹਾਂ
ਆ ਗਏ ਕਰਨੈਲ ਤੇ ਭਾਗਾ ਇਕੱਠੇ ਹੋ ਕੇ, ਕਹਿੰਦਾ ਹੋ ਗਏ ਇਕੱਠੇ ਲਾਈਏ ਸੱਠੇ।
ਹਾਂ, 80 ਸਾਲ ਦੀ ਉਮਰ ਹੋ ਗਈ। ਦੋ ਦੋ ਸਿਰ ਆਹੋ, ਇਹ ਵੀ ਲਾ ਲਾ ਤੂੰ।
ਮੇਰੀ ਤਿੰਨ ਘੱਟ ਹੋ ਗਈ 80 ਤੋਂ ਹੈ।
ਹੁਣ ਤਾਂ ਇੱਜ਼ਤ ਚਾਰਦਾ ਰਿਹਾ ਤੇਰੇ ਤੇ ਪਹਿਲਾਂ ਹੀ ਮੈਂ ਤੇਰਾ ਮਿਲ ਕੇ ਗਿਆ।
ਹਾਂ, ਮੈਂ ਤਾਂ ਆਪ ਚਾਰਦਾ, ਮੈਂ ਵੀ ਚਾਰਦਾ, ਮੈਂ ਵੀ ਚਾਰਦਾ ਇੱਜੜ।
ਰਾਜੂ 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 ਕਰੇ। ਹਾਂ, ਫਿਰ ਆਏ ਆਏ ਗੱਲ ਆ।
ਕੱਲ ਇੱਜੜ ਚੇਤੀ ਮੈਂ ਮੇਮਨੇ ਦੇਣੇ ਨੇ। ਗੱਲ ਸੁਣ ਲੈ ਮੇਰੀ, 17,200 ਦੇ ਹੋ ਗਿਆ।
ਹਾਂ,
ਫੜ ਸਾਈ ਦੇ ਦੇ ਬਸ, ਪੈਸੇ ਵੱਟ
17 ਦਾ ਨਾ।
ਹੈ ਬਾਈ।
ਉਹ ਕਿੰਨੇ ਦੇਣੇ ਆ?
ਫੜ ਜਾ ਯਾਰ, ਸਾਡਾ ਸੌਦਾ ਚੱਲਦਾ ਹੈ।
ਉਹ ਕਿੰਨੇ ਦੇਣੇ ਆ? ਹਾਂ, ਤੇਰੇ ਹੀ ਹੋਣਾ, ਤੇਰੇ ਉਹ ਕਿੰਨੇ ਦੇ ਦੇਣੇ ਆ?
ਫੜ
ਕਿੰਨੇ ਦੇ ਦੇਣੇ ਆ? ਐਂਡੀ ਦੱਸ ਦੇ। ਗੱਲ ਨੀ ਬੁੜੀ।
ਪੂਰਾ ਕਰ ਮੇਮਨੇ ਵਿਚਾਰੇ, ਗੱਲ ਨਾ ਬੋਲਦੀ।
ਵਿਚਾਰੇ ਕਰਨੇ ਆ, ਵਿਚਾਰੇ ਕਰਨੇ ਮੇਰੇ।
ਅੱਜ ਗਾਹਕੀ ਨਹੀਂ ਹੈਗੀ ਐਡੀ, ਗਾਹਕ ਕਿੱਥੋਂ ਹੋਈ ਹੈ?
ਉਹ ਮੈਂ ਐਂਡ ਦੱਸ ਦੇ ਵੀ ਇੰਨੇ ਦਾ ਦੇਣੇ ਆ।
ਸਾਹਮਣੇ ਹੁਣ ਚਲਿਆ ਜਾਣਾ ਗੱਡੀਆਂ ਲਾਉਣ ਨੇ।
ਸੌਦਾ ਤਾਂ ਹੋਇਆ ਵੀ ਪਿਆ।
ਮੈਂ ਤਾਂ ਪੂਰੇ 28 ਦੇ ਦਊਂਗਾ ਜੀ।
28 ਠੂ ਦੇ ਨਹੀਂ ਵਿਕਦੇ, ਫਿਰ ਚਾਰ ਮੰਡੀਆਂ ਖਿੱਚੀ ਫਿਰ ਆ ਜਾ। ਅੜੀ ਨਾ ਕਰ, ਪੁਰਾਣੇ ਜ਼ਮਾਨੇ ਦਾ ਬੰਦਾ, ਅੱਜ ਦੇ ਜ਼ਮਾਨੇ ਦੀ ਗੱਲ ਕਰ।
ਕੋਈ ਨਹੀਂ, ਕੋਈ ਨਹੀਂ, ਕੋਈ ਮਾੜਾ ਜਿਹਾ
ਸਮਾਂ ਸਮਾਂ ਵਰਤਦਾ ਹੁਣ ਰੋਜ਼ ਬਿੰਦੇ ਬਿੰਦੇ।
ਇੱਕ ਜੰਪ ਮਾਰ ਮਾਰ ਦੇ।
ਇੱਕ ਜੰਪ ਮਾਰਤਾ 17.5 ਦੇ ਬਸ, ਇੱਕ ਜੰਪ ਮਾਰਤਾ 17.5 ਦੇ,
ਨਾ ਨਾ
ਤੂੰ ਵੇਖਦੇ ਆ।
ਪੂਰੇ 18 ਦੇ।
ਨਾ।
ਚੱਕ ਮਿੱਤਰਾ ਫੁਲਕਾਰੀ, ਹਾਕਾਂ ਘਰ ਵੱਜੀਆਂ। ਕਿਉਂ ਜੀ, ਫਿਰ ਹੁਣ ਜਿਹੜੇ ਦਿੰਦਾ।
ਆ ਲੈ, ਆਹੀ ਫੜ ਲੈ ਤਾਇਆ, ਲੈ ਯਾਰ।
ਆਹ ਟਾਣੀ ਦੇ ਇਹਦੇ ਮਾਰੇ ਫਿਰਦੇ ਆ।
ਗਾਣੀ ਦੇ।
ਉਹਨਾਂ ਕਰਦਾ ਨਾ, ਮੈਂ ਕਰਦਾ।